ਪੰਜਾਬ ਵਿੱਚ ਆਏ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਲੋਕਾਂ ਦੀ ਮਦਦ ਲਈ ਜਿੱਥੇ ਪੂਰਾ ਪੰਜਾਬ ਇਕਜੁੱਟ ਹੋਇਆ ਪਿਆ ਹੈ, ਉੱਥੇ ਹੀ ਫਗਵਾੜਾ ਦੇ ਮਹੱਲਾ ਚਾਚੋਕੀ ਵਿਖੇ ਸਮੂਹ ਪਿੰਡ ਵਾਸੀਆਂ ਵੱਲੋਂ ਨੌਜਵਾਨਾਂ ਦੇ ਸਹਿਯੋਗ ਨਾਲ ਰਾਸ਼ਨ ਸਮੱਗਰੀ ਦਾ ਇੱਕ ਟਰੱਕ ਰਵਾਨਾ ਕੀਤਾ ਗਿਆ। ਇਸ ਮੌਕੇ ਪਰਮਜੀਤ ਸਿੰਘ ਚਾਚੋਕੀ ਤੋਂ ਇਲਾਵਾ ਹੋਰਨਾਂ ਪ੍ਰਬੰਧਕਾਂ ਨੇ ਇਸ ਟਰੱਕ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਨ ਉਪਰੰਤ ਰਵਾਨਾ ਕੀਤਾ ਗਿਆ। ਇਸ ਮੌਕੇ ਉਕਤ ਆਗੂਆਂ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਮਿਲ ਜੁਲ ਕੇ ਇਹਨਾਂ ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆਉਣਾ ਚਾਹੀਦਾ ਹੈ। ਉਨ੍ਹਾਂ ਸਮੂਹ ਸਮਾਜ ਸੇਵੀ, ਰਾਜਸੀ ਪਾਰਟੀਆਂ ਤੋਂ ਇਲਾਵਾ ਹੋਰ ਧਾਰਮਿਕ ਜਥੇਬੰਦੀਆਂ ਦੇ ਆਗੂਆਂ ਨੂੰ ਅਪੀਲ ਕੀਤੀ ਕਿ ਇਸ ਦੁੱਖ ਦੀ ਘੜੀ ਵਿੱਚ ਹੜ੍ਹ ਪ੍ਰਭਾਵਿਤ ਲੋਕਾਂ ਦੀ ਵੱਧ ਤੋਂ ਵੱਧ ਸੇਵਾ ਕੀਤੀ ਜਾਵੇ। ਇਸ ਦੌਰਾਨ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਮੌਜੂਦ ਸਨ। ਪਿੰਡ ਚਾਚੋਕੀ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਜੋ ਪੰਜਾਬ ਦੇ ਵਿੱਚ ਪਾਣੀ ਦੀ ਮਾਰ ਹੜ੍ਹਾਂ ਦੇ ਕਾਰਨ ਜੋ ਆਈ ਹੈ, ਪੰਜਾਬ ਬੜਾ ਵੱਡਾ ਸੰਤਾਪ ਭੋਗ ਰਿਹਾ। ਉਸ ਨੂੰ ਦੇਖਦਿਆਂ ਅੱਜ ਚਾਚੋਕੇ ਤੇ ਸ਼ਹਿਰ ਦੇ ਨੌਜਵਾਨ ਬੱਚਿਆਂ ਨੇ, ਵੀਰਾਂ ਨੇ ਅੱਜ ਉਹਨਾਂ ਦੀ ਹੈਲਪ ਕਰਨ ਦੇ ਵਾਸਤੇ, ਉਹਨਾਂ ਨੂੰ ਸਹਿਯੋਗ ਦੇਣ ਦੇ ਵਾਸਤੇ, ਜੋ ਕਿ ਉਹਨਾਂ ਦੇ ਕੋਲ ਨਾ ਰੋਟੀ, ਨਾ ਕੱਪੜਾ, ਨਾ ਪੀਣ ਵਾਸਤੇ ਪਾਣੀ ਔਰ ਪਸ਼ੂਆਂ ਦਾ ਚਾਰਾ, ਕੋਈ ਵੀ ਚੀਜ਼ ਜਿਹੜੀ ਉਹ ਨਹੀਂ ਬਚੀ ਔਰ ਪਾਣੀ ਦੀ ਮਾਰ ਥੱਲੇ ਆਉਣ ਕਰਕੇ ਅੱਜ ਬੱਚਿਆਂ ਨੇ ਉਹਨਾਂ ਦੀ ਹੈਲਪ ਕਰਨੀ ਬਹੁਤ ਜ਼ਰੂਰੀ ਸਮਝੀ। ਔਰ ਅੱਜ ਚਾਚੋਕੀ ਤੋਂ, ਗੁਰਦੁਆਰਾ ਸਾਹਿਬ ਤੋਂ ਇਹ ਨੌਜਵਾਨ ਸਾਰੇ ਜਿਹੜੇ ਬਹੁਤ ਵਧੀਆ ਉਪਰਾਲਾ ਕਰਕੇ ਉਹਨਾਂ ਹੜ੍ਹ ਪੀੜਤਾਂ ਦੀ ਸਹਿਯੋਗ ਦੇ ਲਈ ਅੱਜ ਇੱਥੋਂ ਰਾਸ਼ਨ ਦਾ ਇੱਕ ਟਰੱਕ ਲੈ ਕੇ ਜਾ ਰਹੇ ਆ। ਔਰ ਬਹੁਤ ਅੱਛੀ ਗੱਲ ਹੈ ਵੀ ਜਿਹੜਾ ਕਿਸੇ ਦੀ ਮਾੜੇ ਟਾਈਮ ਤੇ ਜਿਹੜੀ ਹੈਲਪ ਕਰਨੀ ਚਾਹੀਦੀ ਹੈ। ਅੱਜ ਸਾਨੂੰ ਲੋੜ ਹੈ ਸਾਰੇ ਯੂਥ ਨੂੰ, ਬਜ਼ੁਰਗਾਂ ਨੂੰ ਕਿ ਜੋ ਵੀ ਇਨਸਾਨ ਇਸ ਵੇਲੇ ਪਾਣੀ 'ਚ ਘਿਰਿਆ ਹੈ, ਉਹਨਾਂ ਦੀ ਤੁਰੰਤ ਜਿਹੜੀ ਆ ਹੈਲਪ ਕੀਤੀ ਜਾਵੇ, ਕਿਉਂਕਿ ਉੱਥੇ ਬੜੇ ਪਸ਼ੂ ਮਰ ਰਹੇ ਨੇ, ਬੰਦਿਆਂ ਦਾ ਨੁਕਸਾਨ ਹੋ ਰਿਹਾ, ਸਮਾਨ ਦਾ ਨੁਕਸਾਨ ਹੋ ਰਿਹਾ ਔਰ ਬੱਚੇ ਜਿਹੜੇ ਆ ਉਹ ਭੁੱਖ ਪਿਆਸ ਨਾਲ ਮਰ ਰਹੇ ਆ। ਇਸ ਕਰਕੇ ਅੱਜ ਸਾਰਾ ਨੌਜਵਾਨ ਜਿਹੜਾ ਪੰਜਾਬ ਦਾ ਇੱਕ ਹੋ ਕੇ ਅੱਜ ਲੋਕਾਂ ਦੀ ਜਿਹੜੀ ਹੈਲਪ ਕਰ ਰਿਹਾ, ਕਿਉਂਕਿ ਸਰਕਾਰਾਂ ਨੇ ਕੁਝ ਨਹੀਂ ਦਿੱਤਾ। ਅੱਜ ਪੰਜਾਬ ਨੂੰ ਪੰਜਾਬ ਦਾ ਜਜ਼ਬਾ ਔਰ ਪੰਜਾਬ ਨੂੰ ਪੰਜਾਬ ਖੜਾ ਕਰ ਰਿਹਾ ਔਰ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਹੀ ਸਾਰੇ ਨੌਜਵਾਨ ਇਕੱਠੇ ਹੋ ਕੇ ਜਿਹੜਾ ਹੜ੍ਹ ਪੀੜਤਾਂ ਦਾ ਜਿਹੜਾ ਸਹਾਰਾ ਬਣ ਕੇ ਉਹਨਾਂ ਦੀ ਜਿਹੜੀ ਜ਼ਿੰਦਗੀ ਸੁਧਾਰਨੀ ਸਾਡਾ ਫਰਜ਼ ਬਣਦਾ। ਔਰ ਆਓ ਅੱਜ ਰਲ ਕੇ ਸਾਰੇ ਜਾਣੇ ਪੰਜਾਬ ਵਾਲੇ ਪੰਜਾਬ ਦੀ ਹੈਲਪ ਕਰੀਏ ਤਾਂ ਕਿ ਸਾਡੇ ਜਿਹੜੇ ਵੀਰ ਆ ਉਹ ਉਹਨਾਂ ਨੂੰ ਸਹਿਯੋਗ ਕੀਤਾ ਜਾਵੇ, ਉਹਨਾਂ ਦੀ ਜ਼ਿੰਦਗੀ ਬਚਾਈ ਜਾਵੇ। ਅੱਜ ਸਾਡੇ ਇੱਥੋਂ ਹੈਰੀ, ਅਹ, ਸੁਲਤਾਨ, ਲਵਿਸ਼, ਸੱਤਾ, ਸਾਰੇ ਜਾਣੇ ਇੱਥੋਂ ਇਹ ਪੂਰਾ ਗਰੁੱਪ ਜਿਹੜਾ ਇੱਕ ਟਰੱਕ ਲੈ ਕੇ ਜਾ ਰਿਹਾ ਔਰ ਲੋੜ ਪੈਣ ਤੇ ਫੇਰ ਵੀ ਅਸੀਂ ਦੁਬਾਰਾ ਇੱਕ ਟਰੱਕ ਦੀ ਹੈਲਪ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਸਾਰਿਆਂ ਨੂੰ ਬੇਨਤੀ ਹੈ, ਇਸ ਜਿਹੜਾ ਅ, ਇਸ ਵੇਲੇ ਆਫਤ ਆਈ ਆ ਉਹਦੇ ਵਿੱਚ ਸਾਰੇ ਜਾਣੇ ਵੱਧ ਤੋਂ ਵੱਧ ਚੜ੍ਹ ਕੇ ਸਾਰੇ ਜਾਣੇ ਹਿੱਸਾ ਪਾਓ।